ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਗਰਮੀਆਂ ਦੀ ਇੱਕ ਬਹੁਤ ਹੀ ਵਧੀਆ ਡਿਸ਼, ਕੱਚੀ ਅੰਬੀ ਦੀ ਚਟਣੀ। ਠੀਕ ਹੈ ਜੀ, ਤੁਸੀਂ ਗਰਮੀਆਂ ਦੀ ਇਹਨੂੰ ਸੁਗਾਤ ਵੀ ਕਹਿ ਸਕਦੇ ਹੋ। ਬਹੁਤ ਹੀ ਵਧੀਆ ਇਹ ਬਣਦੀ ਹੈ ਜੀ। ਇਹਨੂੰ ਆਪਾਂ ਸ਼ਾਮ ਦੇ ਟਾਈਮ ਜਾਂ ਸਵੇਰੇ ਰੋਟੀ ਨਾਲ ਖਾ ਸਕਦੇ ਹਾਂ। ਠੀਕ ਹੈ ਜੀ, ਹਾਜਮੇ ਵਾਸਤੇ ਤੇ ਊਂ ਵੀ ਵਧੀਆ ਰਹਿੰਦੀ ਇਹ। ਤੇ ਜਿਵੇਂ ਕਿਵੇਂ ਕਿਵੇਂ ਬਣਦੀ ਹੈ, ਤੁਹਾਨੂੰ ਬਿਲਕੁਲ ਦੇਸੀ ਤਰੀਕੇ ਨਾਲ ਬਣਾ ਕੇ ਦਿਖਾਉਂਦੇ ਹਾਂ। ਤੇ ਲਓ ਜੀ, ਪਹਿਲਾਂ ਅੰਬੀਆਂ ਨੂੰ, ਆਹ ਅੰਬੀ ਇੱਕ ਮੈਂ ਧੋ ਕੇ, ਠੀਕ ਹੈ ਜੀ, ਛਿੱਲ ਲਈ ਤੀ, ਤੇ ਹੁਣ ਇਹਨੂੰ ਬਰੀਕ ਬਰੀਕ ਕੁੰਡੀ 'ਚ ਕੱਟ ਲਾਂਗੇ। ਤੇ ਲਓ ਜੀ, ਬਰੀਕ ਬਰੀਕ ਕੱਟ ਲਾਂਗੇ ਇਹਨੂੰ, ਤਾਂ ਜੋ ਕੁੱਟਣ ਦੇ ਵਿੱਚ ਆਸਾਨੀ ਰਹੂਗੀ ਇਹਨੂੰ। ਤੇ ਜੇ ਤੁਹਾਡੇ ਕੋਲ ਕੁੰਡੀ ਸੋਟਾ ਨਹੀਂ ਹੈਗਾ, ਤੁਸੀਂ ਇਹਨੂੰ ਇੰਸਟੈਂਟ ਮਿਕਸੀ ਦੇ ਵਿੱਚ ਵੀ ਬਣਾ ਸਕਦੇ ਹੋ। ਤੇ ਲਓ ਜੀ, ਇਹਨੂੰ ਅੰਬੀਆਂ ਨੂੰ ਕੱਟ ਲਾਂਗੇ। ਹੁਣ ਇੱਕੇ ਅੰਬੀ ਆਪਣੇ ਕੋਲ, ਇਹਦੇ ਬਰੀਕ ਬਰੀਕ ਪੀਸ ਕਰ ਲੂੰਗੇ। ਤੇ ਲਓ ਜੀ, ਆਪਾਂ ਨੇ ਇਹਦੇ ਵਿੱਚ ਅੰਬੀਆਂ ਤੇ ਆਦਾ, ਠੀਕ ਹੈ ਜੀ, ਪਹਿਲਾਂ ਪਾ ਲਿਆ, ਕਿਉਂਕਿ ਇਹ ਥੋੜ੍ਹੀਆਂ ਜਿਹੀਆਂ ਕੈੜੀਆਂ ਏ, ਇਹ ਪਹਿਲਾਂ ਕੁੱਟ ਹੋ ਜੂਗੀਆਂ। ਪਿਆਜ਼ ਤੇ ਹਰੀਆਂ ਮਿਰਚਾਂ ਪਾਵਾਂਗੇ ਬਾਅਦ ਮਾ, ਠੀਕ ਹੈ ਜੀ, ਨਾਲੇ ਪੁਦੀਨਾ ਵੀ ਪਾਵਾਂਗੇ। ਤੇ ਲਓ ਜੀ, ਪਹਿਲਾਂ ਹੁਣ ਇਹ 'ਚ ਪਾਉਂਦੇ ਹਾਂ ਨੂਣ, ਤਾਂ ਜੋ ਆਸਾਨੀ ਨਾਲ ਕੁੱਟ ਹੋ ਜਾਵੇ ਇਹ ਟੇਸਟ ਅਕੋਰਡਿੰਗ। ਤੇ ਲਓ ਜੀ, ਅੰਬੀਆਂ ਆਪਣੀਆਂ ਕੁੱਟੀਆਂ ਗਈਆਂ। ਹੁਣ ਇਹਦੇ 'ਚ ਕੱਟਦੇ ਹਾਂ ਪਿਆਜ਼। ਇੱਕ ਪਿਆਜ਼ ਪਾ ਲੈਣਾ ਆਪਾਂ ਨੇ ਇਹਦੇ ਵਿੱਚ ਹਾਜਮੇ ਵਾਸਤੇ। ਠੀਕ ਹੈ ਜੀ, ਬਹੁਤ ਵਧੀਆ ਚੀਜ਼ ਹੈ ਜੀ ਇਹ, ਗਰਮੀਆਂ ਦੀ ਸੁਗਾਤ ਚਟਣੀ ਕੱਚੀ ਅੰਬੀ ਦੀ। ਸੋ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਜੀ, ਤਾਂ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਲਓ ਜੀ, ਪਿਆਜ਼ ਵੀ ਪਾ ਲਏ ਤੇ ਇਹਨੂੰ ਵੀ ਕੁੱਟਾਂਗੇ ਹੁਣ ਆਪਾਂ। ਤੇ ਲਓ ਜੀ, ਵਿੱਚੇ ਕੱਟ ਲਾਂਗੇ ਮਿਰਚਾਂ ਹਰੀਆਂ ਪਾ ਲਾਂਗੇ, ਠੀਕ ਹੈ ਜੀ, ਚਾਰ। ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ ਜਿੰਨਾ ਕੁ ਤੁਸੀਂ ਤਿੱਖਾ ਖਾਂਦੇ ਹੋ। ਤੇ ਲਓ ਜੀ, ਥੋੜ੍ਹਾ ਜਿਹਾ ਪਾ ਲਾਂਗੇ ਪੁਦੀਨਾ। ਤੇ ਲਓ ਜੀ, ਇਹਨੂੰ ਵੀ ਕੁੱਟਾਂਗੇ ਹੁਣ। ਤੇ ਲਓ ਜੀ, ਇੱਦਾਂ ਬਣਦੀ ਹੈ ਜੀ ਅੰਬੀ ਦੀ ਚਟਣੀ ਦੇਸੀ ਤਰੀਕੇ ਨਾਲ। ਤੇ ਲਓ ਜੀ, ਚਟਣੀ ਆਪਣੀ ਅੱਧੀ ਕੁ ਕੁੱਟੀ ਗਈ। ਹੁਣ ਪਾਵਾਂਗੇ ਇਹਦੇ ਵਿੱਚ ਕਾਲਾ ਨਮਕ ਥੋੜ੍ਹਾ ਜਿਹਾ, ਅੱਧਾ ਕੁ ਚਮਚਾ, ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਤੇ ਲਓ ਜੀ, ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਚੀਨੀ। ਤੁਸੀਂ ਸ਼ੱਕਰ ਵੀ ਪਾ ਸਕਦੇ ਆ, ਠੀਕ ਹੈ ਜੀ, ਕਿਉਂਕਿ ਅੰਬੀ ਜਿਹੜੀ ਕੱਚੀ ਉਹ ਖੱਟੀ ਹੁੰਦੀ ਜ਼ਿਆਦਾ, ਇਸ ਕਰਕੇ 2 ਕੁ ਚਮਚੇ ਆਪਾਂ ਨੇ ਜਿਹੜੇ ਆ ਮੈਂ ਚੀਨੀ ਦੇ ਵੀ ਪਾ ਲਏ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਇੱਕ ਵਾਰ ਫੇਰ ਕੁੱਟ ਲਾਂਗੇ ਹੁਣ ਸਾਰੀ ਨੂੰ। ਤੇ ਲਓ ਜੀ, ਥੋੜ੍ਹੀ ਜਿਹੀ ਪਾ ਲਾਂਗੇ ਇਹਦੇ ਵਿੱਚ ਦੇਗੀ ਮਿਰਚ।
ਕਲਰ ਵਾਸਤੇ। ਤੇ ਲਓ ਜੀ, ਇਹਨੂੰ ਕੁੱਟਦੇ ਆ, ਉਸ ਤੋਂ ਬਾਅਦ ਦਿਖਾਉਂਦੇ ਆ ਤੁਹਾਨੂੰ ਫਿਰ। ਤੇ ਲਓ ਜੀ, ਚਟਣੀ ਦੇਖੋ ਜੀ ਕਿੰਨੀ ਵਧੀਆ ਕੁੱਟੀ ਗਈ ਜੀ ਆਪਣੀ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਕੱਚੀ ਅੰਬੀ ਦੀ ਚਟਣੀ। ਤੁਸੀਂ ਵੀ ਗਰਮੀਆਂ ਦੇ ਵਿੱਚ ਬਣਾ ਕੇ ਇਹਨੂੰ ਟਰਾਈ ਕਰ ਸਕਦੇ ਹੋ, ਠੀਕ ਹੈ ਜੀ, ਖਾ ਸਕਦੇ ਹੋ ਹਾਜਮੇ ਵਾਸਤੇ, ਤੇ ਊਂ ਵੀ ਇਹ ਰੋਟੀ ਨਾਲ ਸਵਾਦ ਲੱਗਦੀ ਹੈ, ਠੀਕ ਹੈ ਜੀ, ਵਧੀਆ ਲੱਗਦੀ ਹੈ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਆ ਜੀ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।